ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੋਹਣਗੜ੍ਹ farmvercity ਤੇ ਆਪਣਾ ਹੋ ਗਿਆ ਦੂਜਾ ਦਿਨ। ਤੇ ਸੁਬਾਹ ਦੇ ਵੱਜ ਗਏ 5, ਆਪਾਂ ਉੱਠ ਖੜ੍ਹੇ ਸੀਗੇ ਤੇ ਉੱਠ ਕੇ ਕੁਛ ਟਾਈਮ ਆਪਾਂ ਇੱਥੇ ਸੁਬਾਹ ਆਨੰਦ ਲਿਆ। ਸ਼ਾਂਤੀ ਸੀ ਬਿਲਕੁਲ, ਪੰਛੀਆਂ ਦੀ ਚਹਿਲ ਪਹਿਲ ਤੇ ਕੁਦਰਤ ਦੇ ਨੇੜੇ ਹੋ ਕੇ ਨਜ਼ਾਰਾ ਹੀ ਵੱਖਰਾ ਹੈਗਾ ਦੋਸਤੋ। ਤੇ ਇੱਧਰ ਬਾਈ ਜੀ ਵੀ ਆ ਗਏ ਸੀਗੇ ਤੇ ਆਪਦੇ ਅਨੁਸਾਰ ਕੰਮ 'ਤੇ ਲੱਗ ਗਏ। ਸਲੂਟ ਬਣਦਾ ਇਹਨਾਂ ਦੀ ਮਿਹਨਤ ਨੂੰ, ਕਰਤਾ ਧਰਤਾ ਨੇ ਇੱਥੋਂ ਦੇ farmvercity ਦੇ। ਤੇ ਮਹਾਰਾਜ ਨੇ ਇਹਨਾਂ ਦੀ ਜਿਹੜੀ ਡਿਊਟੀ ਲਾਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨੂੰ ਸੰਭਾਲ ਰਹੇ ਨੇ। ਮਾਲਕ ਤਾਂ ਨਹੀਂ ਆਪਾਂ ਕਹਿ ਸਕਦੇ, ਮਾਲਕ ਤਾਂ ਉਹ ਅਕਾਲ ਪੁਰਖ ਹੀ ਹੈ। ਤੇ ਆਹ ਇੱਕ ਵੀਰ ਇੱਥੇ ਹੈਗਾ ਗੁਰਲਾਲ, ਜਿਹੜਾ ਸਾਰੀ ਦੇਖ ਰੇਖ ਕਰਦਾ ਹੈਗਾ। ਤੇ ਇੱਕ ਬਾਈ ਹੈਗਾ ਚਾਂਦੀ ਰਾਮ, ਉਹ ਮੈਨੇਜਰ ਹੈ। ਤੇ ਆਹ ਨਿੱਕਾ ਜਿਹਾ ਇਹਨਾਂ ਦਾ ਡੌਗੀ ਸੀਗਾ, ਬੜੀਆਂ ਜ਼ਿਆਦਾ ਸ਼ਰਾਰਤਾਂ ਕਰਦਾ ਸੀ ਬੱਚਿਆਂ ਦੇ ਨਾਲ ਤੇ ਬਾਈ ਦੇ ਨਾਲ, ਤੇ ਬੜੀ ਮਸਤੀ ਕਰੀ ਇਹਨੇ। ਕਹਿੰਦੇ ਵੀ ਕਹਿੰਦਾ ਕੁਛ ਨਹੀਂ ਗਾ ਕਿਸੇ ਨੂੰ ਇਹ, ਤੇ ਆਈਂ ਬਸ ਚੌੜ ਕਰੀ ਜਾਂਦਾ ਰਹਿੰਦਾ ਹੈਗਾ। ਤੇ ਹੁਣ ਆਪਾਂ ਖਾਣਾ ਖਾ ਕੇ ਚੱਲ ਪਏ ਹੈਗੇ ਹੁਣ ਗੰਗਾ ਨਗਰ ਨੂੰ। ਆਪਾਂ ਚੜ੍ਹ ਗਏ ਜਲਾਲਾਬਾਦ ਰੋਡ 'ਤੇ, ਆਪਾਂ ਜਾਵਾਂਗੇ ਜਲਾਲਾਬਾਦ ਪਹਿਲਾਂ। ਰੋਡ ਵਧੀਆ ਸੀਗਾ ਇਹ, ਕਾਫੀ ਖੁੱਲ੍ਹਾ ਡੁੱਲ੍ਹਾ ਸੀਗਾ, ਪਰ ਥੋੜ੍ਹੇ ਜਿਹੇ ਦਰਖਤਾਂ ਦੀ ਘਾਟ ਸੀਗੀ ਇੱਥੇ। ਤੇ ਆਪਾਂ ਨੂੰ ਆ ਗਿਆ ਹੈਗਾ ਸ਼ਹਿਰ ਜਲਾਲਾਬਾਦ, ਐਂਟਰ ਕਰ ਗਏ ਆਪਾਂ। ਤੇ ਇੱਥੋਂ ਆਪਾਂ ਜਾਵਾਂਗੇ ਦੋਸਤੋ ਫਿਰੋਜ਼ਪੁਰ ਨੂੰ। ਤੇ ਮੈਂ ਤਾਂ ਪਹਿਲੀ ਵਾਰ ਹੀ ਆਇਆ ਸੀਗਾ ਜਲਾਲਾਬਾਦ ਸ਼ਹਿਰ 'ਚ। ਤੇ ਠੀਕ ਹੈ, ਸੋਹਣਾ ਹੈ ਸ਼ਹਿਰ, ਚਹਿਲ ਪਹਿਲ ਚੰਗੀ ਹੈਗੀ ਹੈ। ਤੇ ਹੁਣ ਆਪਾਂ ਜਾ ਰਹੇ ਹੈਗੇ ਹਾਂ ਫਿਰੋਜ਼ਪੁਰ ਨੂੰ, ਸੌਰੀ, ਫਾਜ਼ਿਲਕਾ ਨੂੰ ਜਾਣਾ ਹੈਗਾ ਆਪਾਂ। ਜਲਾਲਾਬਾਦ ਤੋਂ ਫਾਜ਼ਿਲਕਾ ਜਾਵਾਂਗੇ। ਤੇ ਫਾਜ਼ਿਲਕਾ ਪਹੁੰਚ ਗਏ ਸੀਗੇ ਤੇ ਸਾਹਿਬ ਸੁੱਤਾ ਪਿਆ ਸੀ ਤੇ ਮੈਂ ਕਿਹਾ ਚਲੋ ਕੋਈ ਲੈ ਲਈਏ ਖਾਣ ਪੀਣ ਨੂੰ। ਤੇ ਉੱਥੋਂ ਲਿਆ ਆਪਾਂ ਠੰਡਾ ਲਿਆ ਸੀ, ਪਰ ਉਹ ਦੇਖਿਆ ਨਹੀਂ ਜਲਦੀ ਦੇ ਵਿੱਚ, ਐਕਸਪਾਇਰੀ ਸੀਗੀ, ਫਿਰ ਉਹ ਸੁੱਟਣਾ ਪਿਆ ਰਸਤੇ 'ਚ। ਤੇ ਆਹ ਜਿਹੜਾ ਰੋਡ ਆ ਗਿਆ ਹੈਗਾ ਫਾਜ਼ਿਲਕਾ ਅਬੋਹਰ ਵਾਲਾ, ਬੜਾ ਹੀ ਵਧੀਆ ਸੋਹਣਾ ਰੋਡ ਸੀਗਾ, ਉੱਤੋਂ ਐਂ ਛੱਤ ਜਿਹੀ ਬਣੀ ਹੋਈ ਦਰਖਤਾਂ ਦੀ। ਤੇ ਆਪਾਂ ਕਰ ਲਈ ਹੈਗੀ ਹੈ ਓਵਰ ਐਂਟਰੀ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਜੀ ਗੰਗਾ ਨਗਰ ਨੂੰ। ਤੇ ਵਿੱਚ ਦੀ ਆਪਾਂ ਨੂੰ ਉੱਥੇ ਤੁਹਾਨੂੰ ਪਤਾ ਹੈਗਾ ਬ੍ਰਿਜ ਬਣੀ ਜਾਂਦੇ ਹੈਗੇ ਆ, ਤੇ ਸਾਈਡ ਵਿੱਚ ਦੀ ਜਾਣਾ ਪਿਆ, ਸਿੰਗਲ ਰੋਡ। ਤੇ ਆਪਾਂ ਹੁਣ ਚੱਲਦੇ ਚੱਲਦੇ ਪਹੁੰਚ ਗਏ ਜੀ ਗੰਗਾ ਨਗਰ।
ਤੇ ਗੰਗਾਨਗਰ ਆਪਾਂ ਜਿਹੜੇ ਘਰੇ ਜਾਣਾ ਸੀ, ਉਹ ਆਪਣੇ ਅੱਗੇ ਆ ਰਹੇ ਹੈਗੇ ਤੇ ਅੰਕਲ ਜੀ ਆ ਗਏ ਆਪਣੇ ਅੱਗੇ। ਤੇ ਹੁਣ ਆਪਾਂ ਚੱਲਦੇ ਹੈਗੇ ਘਰ ਨੂੰ। ਘਰ ਪਹੁੰਚ ਕੇ ਤੇ ਆਪਣੇ ਰਿਸ਼ਤੇਦਾਰ ਸੀ ਇੱਕ ਸਾਈਡ, ਚਾਚਾ ਜੀ ਰਹਿੰਦੇ, ਉਹਨਾਂ ਨੂੰ ਮਿਲ ਕੇ ਤੇ ਫਿਰ ਅੰਕਲ ਕਹਿੰਦੇ ਵੀ ਚਲੋ ਤੁਹਾਨੂੰ ਮੈਂ ਮਾਲ ਦਿਖਾ ਕੇ ਲਿਆਉਣਾ, ਰਿੱਧੀ ਸਿੱਧੀ ਮਾਲ ਬਹੁਤ ਤਗੜਾ ਹੈਗਾ ਇੱਥੇ ਖੁੱਲ੍ਹਿਆ ਹੋਇਆ। ਫਿਰ ਉਹਦੇ ਚੱਲ ਪਏ ਆਪਾਂ, ਘੰਟਾ ਕੁ ਲੱਗਿਆ, ਪਹੁੰਚ ਗਏ ਆਪਾਂ ਰਿੱਧੀ ਸਿੱਧੀ ਮਾਲ। ਹੁਣ ਆਪਾਂ ਮਾਲ ਦੇਖਾਂਗੇ। ਮਾਲ ਤੁਹਾਨੂੰ ਪਤਾ ਹੀ ਹੈ, ਸਾਰਾ ਇੱਕੋ ਹੀ ਹੁੰਦਾ ਸਾਰਾ ਕੁਛ, ਕੱਪੜੇ ਖਰੀਦੋ, ਹੋਰ ਫਰੋਖਤ ਜੇ ਵੋ, ਜਿੱਥੇ ਮਰਜ਼ੀ ਚਲੇ ਜਾਓ ਤੁਸੀਂ। ਖਾਣ ਪੀਣ ਦਾ ਸਮਾਨ, ਥੀਏਟਰ ਤੇ ਕੱਪੜੇ। ਤੇ ਹੁਣ ਆਪਾਂ ਚੱਲਦੇ ਹੈਗੇ ਹਾਂ ਗੱਡੀ ਲਾ ਕੇ ਮਾਲ ਦੇ ਅੰਦਰ। ਭੀੜ ਬਹੁਤ ਜ਼ਿਆਦਾ ਸੀ ਰਾਤ ਨੂੰ। ਇੱਕ ਪੁਰਾਣਾ ਗੰਗਾਨਗਰ ਏਰੀਆ ਬਿਲਕੁਲ ਸਾਈਡ ਐਂਡ ਤੇ, ਨਵਾਂ ਬਣਿਆ ਹੋਇਆ ਸਾਰਾ ਕੁਛ, ਮਤਲਬ ਨਵਾਂ ਹੀ ਬਣ ਗਿਆ ਇੱਧਰ ਮਾਲ ਮੂਲ ਕਲੋਨੀਆਂ। ਤੇ ਆਪਾਂ ਆ ਗਏ, ਐਂਟਰੀ ਕਰ ਲਈ ਹੈਗੀ ਮਾਲ ਦੇ ਵਿੱਚ। ਇੱਕ ਦੋ ਸੂਟ ਲੈਣੇ ਸੀਗੇ, ਉਹ ਆਪਾਂ ਲੈ ਕੇ ਤੇ ਫਿਰ ਵਾਪਸੀ ਕਰਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਵਾਪਸ। ਕਾਫੀ ਗੱਲਾਂ ਬਾਤਾਂ ਹੋਈਆਂ ਪਰਿਵਾਰ ਨਾਲ, ਅੰਕਲ ਜੀ ਨਾਲ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਸਾਹਿਬ ਨੇ ਪੂਰੀ ਮਸਤੀ ਕੀਤੀ। ਸੁਬਾਹ ਹੋ ਗਈ ਹੁਣ, ਹੁਣ ਆਪਾਂ ਰੈਡੀ ਹੋ ਕੇ ਚੱਲਾਂਗੇ। ਅੱਗੇ ਗੁਰਦੁਆਰਾ ਸਾਹਿਬ ਜਾਣਾ ਹੈਗਾ ਬੁੱਢਾ ਜੌੜ, ਜੋ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੀ ਯਾਦ 'ਚ ਬਣਿਆ ਹੋਇਆ। ਆਪੇ ਦਰਸ਼ਨ ਕਰਕੇ ਫਿਰ ਆਪਾਂ ਵਾਪਸੀ ਕਰਾਂਗੇ। ਅੱਗੇ ਜਾਣਾ ਸੀ ਪਰ ਹੁਣ ਸਾਹਿਬ ਨਹੀਂ ਜੀ ਲਾਉਂਦਾ। ਠੀਕ ਹੈ ਦੋਸਤੋ, ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।